ਜਿੱਥੇ ਹੋਲਾ ਮੁਹੱਲਾ ਪੰਜਾਬ ਦੀ ਪਵਿੱਤਰ ਧਰਤੀ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਸੇ ਹੀ ਸਬੰਧ ਵਿੱਚ ਹਲਕਾ ਫਗਵਾੜਾ ਆਪ ਦੇ ਉਮੀਦਵਾਰ ਰਹੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਆਪਣੇ ਗ੍ਰਹਿ ਵਿਖੇ ਆਏ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣ ਕੇ ਮੌਕੇ ਤੇ ਹੱਲ ਕੀਤਾ ਅਤੇ ਪੂਰੇ ਪੰਜਾਬ ਵਾਸੀਆਂ ਨੂੰ ਹੋਲਾ ਮੁਹੱਲਾ ਦੀ ਵਧਾਈ ਦਿੱਤੀ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਕਿਹਾ ਕਿ ਲੋਕਾਂ ਦੇ ਮਸਲਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਰਿਪੋਰਟ। ਮਾਨ ਸਾਹਿਬ, ਪਹਿਲਾਂ ਤਾਂ ਸਾਡੇ ਵੱਲੋਂ ਆਪ ਜੀ ਨੂੰ ਹੋਲੇ ਮੁਹੱਲੇ ਦੀ ਬਹੁਤ-ਬਹੁਤ ਮੁਬਾਰਕਬਾਦ। ਸਰ, ਅੱਜ ਦੇ ਇਸ ਪਵਿੱਤਰ ਦਿਨ ਤੇ ਤੁਸੀਂ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਹੋਲੇ ਮਹੱਲੇ ਦੀ ਸਾਰੇ ਦਰਸ਼ਕਾਂ ਨੂੰ ਮੇਰਾ ਬਹੁਤ ਬਹੁਤ ਮੁਬਾਰਕ, ਵਧਾਈਆਂ। ਹੋਲਾ ਮਹੱਲਾ ਇੱਕ ਰਵਾਇਤੀ ਤਿਉਹਾਰ ਹੈ। ਗੁਰਬਾਣੀ ਸ਼ਬਦ ਹੈ, ਹਰ ਜੁਗ ਜੁਗ ਭਗਤ ਪਾਇਆ ਭੈ ਰੱਖਦਾ ਰਾਮ ਰਾਜੇ, ਹਰਨਾਕਸ਼ ਦੁਸ਼ਟਾਂ ਮਾਰਿਆ ਪ੍ਰਹਲਾਦ ਤਰਾਇਆ। ਹਰਨਾਕਸ਼ ਦੀ ਭੈਣ ਹੋਲਿਕਾ ਨੇ ਜਦੋਂ ਪ੍ਰਹਲਾਦ ਨੂੰ ਆਪਣੇ ਬੁੱਕਲ ਵਿੱਚ ਲੈ ਕੇ ਅੱਗ 'ਚ ਬੈਠੀ, ਜਿਸ ਨੂੰ ਵਰਦਾਨ ਸੀ ਕਿ ਅੱਗ ਸੜੇਗੀ ਨਹੀਂ, ਲੇਕਿਨ ਭਗਵਾਨ ਦੇ ਵਿੱਚ ਤਬਦੀਲ ਕਰਤਾ। ਕੀਰਤਪੁਰ ਸਾਹਿਬ ਦਾ, ਹਜ਼ੂਰ ਸਾਹਿਬ ਦਾ ਹੋਲਾ ਮਹੱਲਾ ਆਪਣੀ ਸ਼ਾਨ ਸ਼ੌਕਤ ਦੀ ਇੱਕ ਬਹੁਤ ਵੱਡਾ ਪ੍ਰਤੀਕ ਹੈ ਸਾਡੇ ਸਾਹਮਣੇ। ਅੱਜ ਇਸ ਤਿਉਹਾਰ ਦੇ ਉੱਤੇ ਜਿਸ ਤਰ੍ਹਾਂ ਚੱਲ ਰਿਹਾ, ਵੱਖਰੀਆਂ ਵੱਖਰੀਆਂ ਰਵਾਇਤਾਂ ਦੇ ਮੁਤਾਬਕ ਸਿੱਖ ਧਰਮ ਦੇ ਵਿੱਚ ਉਹਨਾਂ ਨੂੰ ਸੈਲੀਬ੍ਰੇਟ ਕਰਦੇ ਨੇ। ਜੰਗ, ਯੁੱਧ, ਕਰਤੱਵ, ਘੋੜਿਆਂ ਦੀਆਂ ਦੌੜਾਂ ਔਰ ਵੱਖਰੇ ਵੱਖਰੇ ਤੌਰ ਤੇ ਆਪਣੀ ਸੂਰਮਗਤੀ ਨੂੰ ਪ੍ਰਗਟਾਉਂਦੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ। ਔਰ ਇਸ ਨੂੰ ਖਾਸ ਕਰ ਸਿੱਖਾਂ 'ਚ ਇੱਕ ਐਸੀ ਨਵੀਂ ਰੂਹ, ਇੱਕ ਐਸੀ ਭਾਵਨਾ ਪੈਦਾ ਕਰਤੀ ਕਿ ਸਿੱਖ ਇੱਕ ਐਸਾ ਇਨਸਾਨ ਹੈ ਜੋ ਕਦੀ ਵੀ ਜ਼ੁਲਮ ਤੇ ਜ਼ਾਲਮ ਦੇ ਅੱਗੇ ਨਹੀਂ ਝੁਕਦਾ। ਗੁਰੂ ਗੁਰੂ ਗੋਬਿੰਦ ਸਿੰਘ ਨੇ ਇਸ ਪਰੰਪਰਾ ਨੂੰ ਜਦੋਂ ਵੀ ਗਲਤ ਤਰੀਕੇ ਨਾਲ ਇਸ ਨੂੰ ਰੰਗ ਦਿੱਤਾ ਜਾਂਦਾ ਸੀ, ਉਸ ਨੂੰ ਚੇਂਜ ਕਰਕੇ ਇੱਕ ਬਹੁਤ ਮਜ਼ਬੂਤ ਸੰਸਥਾ ਦੇ ਰੂਪ ਦੇ ਵਿੱਚ, ਇੱਕ ਬਹੁਤ ਵੱਡੇ ਤਿਉਹਾਰ ਦੇ ਵਿੱਚ ਉਹਨਾਂ ਮਨਾਉਣਾ ਸ਼ੁਰੂ ਕੀਤਾ, ਜਿੱਥੇ ਨਗਰ ਕੀਰਤਨ, ਲੈਕਚਰ, ਭਗਤੀ ਭਾਵ ਦੀ ਭਾਵਨਾ ਔਰ ਵੱਖਰੇ ਵੱਖਰੇ ਰੰਗਾਂ ਦੇ ਵਿੱਚ ਇਸ ਨੂੰ ਮਨਾਇਆ ਜਾਂਦਾ। ਲੇਕਿਨ ਉਸ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਨਸਾਨ ਨੂੰ ਇੱਕ ਸੂਰਮਗਤੀ ਦਾ ਜੋ ਪੈਗਾਮ ਸੀ, ਜੇ ਸੂਰਮਗਤੀ ਦਾ ਇੱਕ ਪਾਣ ਸੀ, ਉਹ ਚਾੜ੍ਹ ਦਿੱਤੀ। ਅੱਜ ਹੋਲੇ ਮਹੱਲੇ ਦੀ ਰਵਾਇਤ ਸਾਡੇ ਲਈ ਇੱਕ ਸਿੰਘਾਂ ਸੂਰਮਿਆਂ ਵਾਲੀ ਗੱਲ ਹੈ। ਮੈਂ ਇਸ ਦਿਨ ਦੇ ਉੱਤੇ ਇੱਥੇ ਉਹ ਸ਼ਬਦ ਹਰ ਜੁਗ ਜੁਗ ਭਗਤ ਪਾਇਆ ਭੈ ਰੱਖਦਾ ਹੈ ਰਾਮ ਰਾਜੇ, ਹੋਲੀ ਕੀਨੀ ਸੰਤ ਰੰਗ ਲਗਾ ਅਤ ਲਾਲ ਰੇ ਦੀਆਂ ਬਾਣੀ ਦੀਆਂ ਭਾਵਨਾਵਾਂ ਦੇ ਮੁਤਾਬਕ ਅੱਜ ਜੋ ਪਰੰਪਰਾ ਹੈ, ਇਸ ਨੂੰ ਨੌਜਵਾਨ ਸਾਈਕਲਾਂ, ਮੋਟਰਸਾਈਕਲਾਂ ਤੇ ਟਰੱਕਾਂ ਤੇ ਜਾਂਦੇ ਨੇ ਔਰ ਉੱਥੇ ਗੁਰੂ ਦੇ ਦਰਬਾਰ ਤੇ ਨਤਮਸਤਕ ਹੋ ਕੇ ਉਹੀ ਭਾਵਨਾ ਜਿਹੜੀ ਗੋਬਿੰਦ ਗੁਰੂ ਗੋਬਿੰਦ ਸਿੰਘ ਨੇ ਪ੍ਰਗਟ ਕੀਤੀ, ਉਸ ਨੂੰ ਜਗਾਉਂਦੇ ਨੇ, ਉਸ ਨੂੰ ਅੱਗੇ ਤੋਰਦੇ ਨੇ। ਇਹਨਾਂ ਸ਼ਬਦਾਂ ਨਾਲ ਸਾਰੇ ਦਰਸ਼ਕਾਂ ਦਾ ਧੰਨਵਾਦ। ਹੋਲੇ ਮਹੱਲੇ ਦੇ ਦੇ ਤਿਉਹਾਰ ਦੀ ਆਪ ਜੀ ਨੂੰ ਪਵਿੱਤਰ ਤਿਉਹਾਰ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜੇ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਔਰ ਹਰਿਆਣਾ ਸਰਕਾਰ ਵੱਲੋਂ S I S Y L ਦਾ ਮੁੱਦਾ ਚੁੱਕਿਆ ਗਿਆ ਆ, ਉਸ ਬਾਰੇ ਤੁਹਾਡੇ ਕੀ ਪ੍ਰਤੀਕਿਰਿਆ?
ਪ੍ਰਤੀਕਿਰਿਆ ਜੋ ਮੇਰੀ ਐਸ ਐਲ ਵਾਈ ਐਲ ਦੀ ਪ੍ਰਤੀਕਿਰਿਆ ਹੈ, ਉਹ ਸਾਰੇ ਪੰਜਾਬ ਦੇ ਲੋਕਾਂ ਦੇ ਨਾਲ ਹੈ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਇਸ ਇਸ਼ੂ ਨੂੰ ਬੜੇ ਸੰਜੀਦਾ ਨਾਲ ਲਏਗੀ। ਪੰਜਾਬ ਦੇ ਪਾਣੀਆਂ ਨਾਲ ਕਦੇ ਸਮਝੌਤਾ ਨਹੀਂ ਕੀਤਾ ਜਾਏਗਾ, ਇਸ ਕੋਈ ਭਾਵਨਾ ਨਹੀਂ ਹੈ, ਨਾ ਸਾਹਿਬ ਮੁੱਖ ਮੰਤਰੀ ਸਾਹਿਬ ਦੇ ਮਨ ਵਿੱਚ ਐਸੀ ਭਾਵਨਾ। ਪੰਜਾਬ ਚਾਹੇ ਪਾਣੀ ਦੀ ਹੋਵੇ, ਚਾਹੇ ਸਰਹੱਦਾਂ ਦੀ ਹੋਵੇ, ਚਾਹੇ ਕਿਸੇ ਹੋਰ ਰੂਪਰੇਖਾ ਦੇ ਵਿੱਚ ਕੋਈ ਪੰਜਾਬ ਦੇ ਇੰਟਰਸਟ ਦੀ ਗੱਲ ਹੋਵੇ, ਮੁੱਖ ਮੰਤਰੀ ਸਾਹਿਬ ਪੰਜਾਬ ਦੇ ਇੰਟਰਸਟ ਨੂੰ ਹਮੇਸ਼ਾ ਵਾਚ ਕਰਨਗੇ।
ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਸਿਵਲ ਹਸਪੀਟਲ ਦੇ ਵਿੱਚ ਇੱਕ ਛਾਪਾ ਮਾਰਿਆ ਗਿਆ ਸੀਗਾ, ਜਿਹਦੇ ਵਿੱਚ ਡਾਕਟਰ ਗੈਰ ਹਾਜ਼ਰ ਸੀਗੇ ਔਰ ਫਗਵਾੜੇ ਤੋਂ ਵਿਧਾਇਕ ਕਾਂਗਰਸ ਦੇ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਨੇ ਉਹਨਾਂ ਉੱਪਰ ਸਵਾਲ ਉਠਾਏ ਨੇ ਕਿ ਜੋ ਗ੍ਰਾਂਟਾਂ ਆਈਆਂ ਉਹ ਪਿਛਲੀ ਸਰਕਾਰ ਦੇ ਕੰਮ ਚੱਲਦੇ ਪਏ ਆ, ਕਿ ਅਗਰ ਇਹ ਗ੍ਰਾਂਟ ਲੈ ਕੇ ਆਣਗੇ ਉਦੋਂ ਗੱਲ ਕਰਨ ਔਰ ਢਾਈ ਸਾਲ ਤੱਕ ਇਹਨਾਂ ਦੇ ਪੈਰ ਨਹੀਂ ਲੱਗਣੇ।
ਧਾਲੀਵਾਲ ਇਸ ਵਿਧਾਇਕ ਨੂੰ ਇਸ ਤਰ੍ਹਾਂ ਦੀ ਜਿਹੜੀ ਹੈ ਉਹ ਸਫਾਈ ਦੇਣ ਦੀ ਲੋੜ ਨਹੀਂ। ਗਰੰਟਾਂ ਧਾਲੀਵਾਲ ਨੇ ਆਪਣੇ ਪੱਲਿਓਂ ਨਹੀਂ ਦਿੱਤੀਆਂ, ਗਰੰਟਾਂ ਸਰਕਾਰ ਦੀਆਂ, ਲੋਕਾਂ ਦੇ ਟੈਕਸਸ ਮਨੀ ਹੈਗੀ। ਉਹ ਟੈਕਸਸ ਮਨੀ ਜਿਹੜੇ ਹੈਗੇ ਆ, ਉਹਨਾਂ ਨੂੰ ਸਹੀ ਤਰੀਕੇ ਨਾਲ ਸਹੀ ਜਗ੍ਹਾ 'ਤੇ ਲਾਉਣਾ ਔਰ ਉਹਨਾਂ ਦੇ ਵਿੱਚ ਕਿਸੇ ਬਗੈਰ ਪਾਰਦਰਸ਼ੀ ਤਰੀਕੇ ਨਾਲ ਲਾਉਣਾ ਜਾਂ ਉਹਨਾਂ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਹੇਰਾਫੇਰੀ ਨੂੰ ਸਪਸ਼ਟ ਸ਼ਬਦਾਂ 'ਚ ਮੈਂ ਕਹਿ ਦਿਆਂ ਕਿ ਇਸ ਜਿਹੜਾ ਸਿਸਟਮ ਹੈ ਉਸ ਨੂੰ ਚੇਂਜ ਕਰਕੇ, ਗਰੰਟਾਂ ਹਮੇਸ਼ਾ ਲੋਕਾਂ ਦੇ ਪੈਸਿਆਂ ਦੀ ਹੁੰਦੀਆਂ ਜਿਹੜੀ ਸਰਕਾਰ ਦਿੰਦੀ ਹੈ, ਲੇਕਿਨ ਉਸ ਨੂੰ ਚਲਾਉਣ ਲਈ ਜਿਹੜੇ ਉਹ ਬੰਦੇ ਬਦਲਦੇ ਨੇ। ਜੋ ਮੇਰਾ ਆਪਣਾ ਤਰੀਕਾ ਹੈਗਾ, ਮੈਨੂੰ ਕਿਸੇ ਨੂੰ ਉਸ ਨੂੰ ਮੈਨੂੰ ਕੋਈ ਇਹਦੇ ਵਿੱਚ ਕੋਈ ਉਹਨੂੰ ਆਪਣੀ ਬਹੁਤੀ ਚੁਸਤੀ ਦਿਖਾਉਣ ਦੀ ਲੋੜ ਨਹੀਂ। ਜੋ ਕੁਛ ਉਹਨੇ ਕੀਤਾ ਉਹ ਸਾਰਾ ਪਤਾ, ਗੁਰੂ ਕਿਰਪਾ ਕਰੇਗਾ, ਉਹਨਾਂ ਦੇ ਸਾਰੇ ਕੀਤੇ ਹੋਏ ਕੰਮਾਂ ਦੀ ਇਨਕੁਆਇਰੀ ਜਿਹੜੀ ਹੈ ਬਕਾਇਦਾ ਕੀਤੀ ਜਾਏਗੀ ਔਰ ਉਹਨਾਂ ਨੂੰ ਦੱਸਤਾ ਜਾਏਗਾ ਕਿ ਤੁਸੀਂ ਕਿੱਥੇ ਖੜੇ ਹੋ।
ਸਰ, ਆਮ ਆਦਮੀ ਪਾਰਟੀ ਜਿਹੜੇ ਮਸਲੇ ਪੰਜਾਬ ਦੇ ਪੁਰਾਣੇ, ਬੇਅਦਬੀ ਦਾ ਮਸਲਾ ਹੋਇਆ, ਨਸ਼ੇ ਦਾ ਮਸਲਾ ਹੋਇਆ, ਬੇਰੁਜ਼ਗਾਰੀ ਦਾ ਮਸਲਾ ਹੋਇਆ, ਇਹਨਾਂ ਮਸਲਿਆਂ ਉੱਪਰ ਆਮ ਆਦਮੀ ਪਾਰਟੀ ਸਰਕਾਰ ਗੌਰ ਕਰੇਗੀ?
ਬਿਲਕੁਲ ਕਰੇਗੀ। ਉਹਨਾਂ ਨੇ ਸਹੁੰ ਚੁੱਕਣ ਸਮਾਗਮ ਜਿਹੜਾ ਸ਼ਹੀਦ ਭਗਤ ਸਿੰਘ ਦੀ ਧਰਤੀ ਉੱਤੇ ਉਹਨਾਂ ਨੇ ਓਥ ਲਈ ਹੈ। ਮੈਂ ਸਮਝਦਾ ਕਿ ਇਹ ਮੇਨ ਮੁੱਦੇ ਨੇ ਜਿਸ ਉੱਤੇ ਆਮ ਆਦਮੀ ਪਾਰਟੀ ਨੇ ਪਹਿਰਾ ਦੇ ਕੇ ਆਪਣੇ ਇਲੈਕਸ਼ਨ ਫਤਿਹ ਹਾਸਲ ਕੀਤੀ ਹੈ ਔਰ ਥੋੜ੍ਹੇ ਦਿਨਾਂ ਵਿੱਚ ਤੁਸੀਂ ਦੇਖੋਗੇ ਕਿ ਸੀ ਐਮ ਸਾਹਿਬ ਦਾ ਇਹਨਾਂ ਪ੍ਰਤੀ ਕੀ ਐਟੀਟਿਊਡ ਹੈ ਔਰ ਲੋਕਾਂ ਨੂੰ ਇਹਨਾਂ ਤੋਂ ਨਿਜਾਤ ਦਿਵਾਉਣਾ ਆਮ ਆਦਮੀ ਪਾਰਟੀ ਦਾ ਮੁੱਖ ਚੈਲੰਜ।
ਸਰ, ਅੱਜ ਵੀ ਫਗਵਾੜੇ ਤੋਂ ਇੱਕ ਮੁਹੱਲੇ ਵਾਸੀ ਤੁਹਾਡੇ ਕੋਲ ਆਏ ਔਰ ਤੁਹਾਡੇ ਵੱਲੋਂ ਟਾਈਮ ਦੇ ਉੱਪਰ ਹੀ ਉਹਨਾਂ ਦਾ ਕੰਮ ਕੀਤਾ ਗਿਆ, ਹੱਲ ਕਰ ਦਿੱਤਾ ਗਿਆ ਆ ਮੌਕੇ ਤੇ।
ਮੈਂ ਅੱਜ ਬੇਸ਼ੱਕ ਹੋਲੇ ਮਹੱਲੇ ਦੀ ਛੁੱਟੀ ਹੈ, ਪਰ ਵਰਕਿੰਗ ਡੇ ਦੇ ਵਿੱਚ ਉਹਨਾਂ ਦੇ ਕੰਮ ਜਾਂ ਉਹਨਾਂ ਅਫੀਸਰ ਨੂੰ ਉਸ ਵੇਲੇ ਇੰਸਟਰਕਸ਼ਨ ਦਿੱਤੀਆਂ ਜਾਣਗੀਆਂ, ਮੌਕੇ ਤੇ ਮੌਕੇ ਜਾ ਕੇ ਕੰਮਾਂ ਨੂੰ ਦੇਖਿਆ ਜਾਏਗਾ, ਕੰਮ ਨਵੇਂ ਸ਼ੁਰੂ ਕੀਤੇ ਜਾਣਗੇ। ਮੈਂ ਇੱਥੋਂ ਦੇ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਕਹਿ ਦਿਆਂ ਕਿ ਤੁਸੀਂ ਕਿਸੇ ਕੰਮ 'ਚ ਇੰਟਰਫੀਅਰ ਕਰਨ ਦੀ ਕੋਸ਼ਿਸ਼ ਨਾ ਕਰਿਓ। ਜਿਸ ਦੀ ਸਰਕਾਰ ਹੈਗੀ ਹੈ, ਉਹੀ ਲੋਕ, ਉਹੀ ਬੰਦੇ ਜਿਨ੍ਹਾਂ ਨੂੰ ਵੋਟਾਂ ਪਾਈਆਂ ਨੇ, ਉਹ ਆਪਣੇ ਕੰਮ ਦੀ ਦੇਖ ਰੇਖ ਕਰਨ ਦੇ ਯੋਗ ਨੇ ਔਰ ਕੰਮ ਕਰਨਗੇ।
ਕਿਸੇ ਕੰਮ ਦੇ ਵਿੱਚ ਅੜਿੱਕਾ ਪਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤੇ ਬਿਹਤਰ ਹੋਏਗਾ।
ਧੰਨਵਾਦ ਸਰ।
Thank you.
ਕੀ ਮਸਲਾ ਸੀਗਾ ਕਿ ਅੱਜ ਤੁਹਾਨੂੰ ਪੂਰੇ ਮਹੱਲੇ ਨੂੰ ਇਕੱਠੇ ਹੋ ਕੇ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਦੇ ਕੋਲ ਆਉਣਾ ਪਿਆ?
ਜੀ, ਪਹਿਲਾਂ ਤਾਂ ਇੱਕ ਤਾਂ ਸਾਡੀਆਂ ਗਲੀਆਂ ਜਿਹੜੀਆਂ ਦਸ ਸਾਲ ਤੋਂ ਤੇ ਸਾਰੇ ਜਿਹੜੇ ਮੁਹੱਲਾ ਨਿਵਾਸੀ ਆ ਨਰਕ ਦੀ ਜ਼ਿੰਦਗੀ ਬਤੀਤ ਕਰਦੇ ਪਏ ਆ। ਉਹਦੇ ਵੱਲ ਕਿਸੇ ਲੀਡਰ ਨੇ ਜਾਂ ਕਿਸੇ ਐਮ ਐਲ ਏ ਨੇ ਅੱਜ ਤੱਕ ਕਿਸੇ ਨੇ ਧਿਆਨ ਨਹੀਂ ਦਿੱਤਾ ਉਹਦੇ। ਅੱਜ ਸਾਰੇ ਮੁਹੱਲਾ ਵਾਸੀ ਦੁਖੀ ਹੋ ਕੇ ਇੱਕ ਇੱਕ ਆਮ ਪਾਰਟੀ ਤੋਂ ਆਸ ਲੈ ਕੇ ਆਏ ਆ ਕਿ ਸਾਡੇ ਜਿਹੜੇ ਰੁਕੇ ਹੋਏ ਵਿਕਾਸ ਦੇ ਕੰਮ ਆ ਕਰਾਏ ਜਾਣ।
ਕਿਹੜੇ ਮੁਹੱਲੇ ਦੀ ਤੁਸੀਂ ਗੱਲ ਕਰਦੇ ਹੋ?
ਇਹ ਮੈਂ ਮੁਹੱਲੇ ਦਾ ਵਾਰਡ ਨੰਬਰ ਪੱਚੀ ਦਾ, ਮਤਲਬ ਕਿ ਵਾਰਡ ਇੰਚਾਰਜ ਆਮ ਪਾਰਟੀ ਦਾ। ਅਤੇ ਹੁਣ ਸਾਨੂੰ ਇਹੀ ਉਮੀਦ ਆ ਕਿ ਜਿਹੜੀ ਆਮ ਸਾਡਾ ਗ੍ਰੀਨ ਮਾਡਲ ਟਾਊਨ ਜੀ।
ਕਿਹੜਾ ਮੁਹੱਲਾ ਤੁਹਾਡਾ?
ਇਹ ਹੁਣ
ਔਰ ਕੀ ਕੀ ਸਮੱਸਿਆਵਾਂ ਤੁਹਾਡੇ ਮੁਹੱਲੇ ਦੇ ਵਿੱਚ ਰਹਿੰਦੀਆਂ?
ਦੇਖੋ ਜੀ, ਜਿਹੜੇ ਟੈਂਡਰ ਹੋਏ ਪਏ ਸੜਕਾਂ 'ਤੇ, ਉਹ ਉਹ ਹੁਣ ਸ਼ੁਰੂ ਕਰਾਏ ਜਾਣ ਅਤੇ ਨਾਲੇ ਇੱਕ ਸੀਵਰ ਬਲੋਕ ਆ, ਉਹਨਾਂ ਦਾ ਕੰਮ ਜਿਹੜਾ ਜਲਦੀ ਤੋਂ ਜਲਦੀ ਕਰਾਇਆ ਜਾਵੇ, ਜਿਹੜੀ ਮੇਨ ਸਮੱਸਿਆ ਹੈ।
ਅ, ਮਾਨ ਸਾਹਿਬ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਅਤੇ ਮਾਨ ਸਾਹਿਬ ਦਾ ਕਹਿਣਾ ਹੈ ਕਿ ਜੇ ਕੱਲ੍ਹ ਤੋਂ ਜੀ ਜਲਦੀ ਤੋਂ ਜਲਦੀ ਜਿਹੜੇ ਕੰਮ ਸ਼ੁਰੂ ਕਰਾਏ ਜਾਣਗੇ ਅਤੇ ਬਾਕੀ ਜਿਹੜੇ ਕੁਛ ਜਿਹੜੇ ਰਹਿ ਗਏ ਕੰਮ, ਉਹਨਾਂ ਦੇ ਜਿਹੜੇ ਪੈਸੇ ਜਿੱਦਾਂ ਹੀ ਗੌਰਮੈਂਟ ਵੱਲੋਂ ਆਉਂਦੇ ਆ ਅਤੇ ਕੰਮ ਉਹ ਵੀ ਉਸ ਤੋਂ ਬਾਅਦ ਨਾਲ ਹੀ ਸ਼ੁਰੂ ਕਰਾਏ ਜਾਣਗੇ।
ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਸੰਨੀ ਮਰਵਾਹਾ ਜੀ।